ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੰਦੀਪ ਕੌਰ ਦੁਆਰਾ ਲਿਖੀ ਗਈ ਕਹਾਣੀ ਰਾਜ਼ੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮਾਂ ਬਿਨਾਂ ਘਰ ਕਿੰਨੇ ਸੁੰਨੇ ਲੱਗਦੇ ਆ। ਅੱਜ ਮਾਂ ਤੋਂ ਬਿਨਾਂ ਘਰ ਕਿੰਨਾ ਖਾਲੀ ਖਾਲੀ ਲੱਗਦਾ। ਇਹਨਾਂ ਸੋਚਾਂ ਵਿੱਚ ਡੁੱਬੀ ਹੋਈ ਰਾਜੀ ਨੂੰ ਆਪਣੀ ਮਾਂ ਦੀ ਬਹੁਤ ਕਮੀ ਮਹਿਸੂਸ ਹੋ ਰਹੀ ਸੀ। ਭਾਵੇਂ ਲੱਖ ਚਾਚੀਆਂ ਤਾਈਆਂ ਹੋਵਣ, ਪਰ ਮਾਂ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ। ਭਾਵੇਂ ਅੱਜ ਪੂਰਾ ਘਰ ਰਿਸ਼ਤੇਦਾਰਾਂ ਨਾਲ ਭਰਿਆ ਪਿਆ ਸੀ, ਚਾਰੇ ਪਾਸੇ ਚਹਿਲ ਪਹਿਲ ਸੀ, ਗਾਉਣ ਵਜਾਉਣ ਚੱਲਦਾ ਸੀ, ਹਰ ਕੋਈ ਨੱਚਦਾ ਫਿਰਦਾ ਸੀ। ਰਾਜੀ ਹੱਥਾਂ 'ਤੇ ਮਹਿੰਦੀ ਲਗਵਾ ਕੇ ਬੈਠੀ ਹੋਈ ਸੀ, ਬਸ ਸੋਚਾਂ ਵਿੱਚ ਪਈ ਹੋਈ ਸੀ। ਉਹ ਇਹੀ ਸੋਚ ਰਹੀ ਸੀ ਕਿ ਅੱਜ ਮਾਂ ਜਿਉਂਦੀ ਹੁੰਦੀ ਤਾਂ ਕਿੰਨੀ ਖੁਸ਼ ਹੋਣਾ ਸੀ ਉਹਨੇ। ਮੇਰੇ ਵਿਆਹ ਦੇ ਕਿੰਨੇ ਸੁਪਨੇ ਸਜਾਏ ਸੀ ਉਹਨੇ। ਰਾਜੀ ਆਪਣੇ ਮਾਂ-ਪਿਓ ਦੀ ਇਕਲੌਤੀ ਔਲਾਦ ਸੀ। ਰਾਜੀ ਦਾ ਬਾਪੂ ਨਿਰਾ ਇੱਕ ਨੰਬਰ ਦਾ ਸ਼ਰਾਬੀ ਬੰਦਾ ਸੀ। ਸ਼ਰਾਬ ਪੀ ਕੇ ਨਿੱਤ ਕਲੇਸ਼ ਪਾਈ ਰੱਖਦਾ ਸੀ। ਫਿਰ ਵੀ ਰਾਜੀ ਦੀ ਮਾਂ ਸਿੰਧੋ ਨੇ ਆਪਣੀ ਜ਼ਿੰਦਗੀ ਕੱਢ ਲਈ ਇੱਦਾਂ ਦੇ ਬੰਦੇ ਨਾਲ। ਰਾਜੀ ਦੀਆਂ ਤਿੰਨ ਚਾਚੀਆਂ ਤੇ ਚਾਚੇ ਸਨ, ਪਰ ਸਾਰੇ ਆਪੋ ਆਪਣੇ ਘਰਾਂ ਵਿੱਚ ਅੱਡ ਹੀ ਰਹਿੰਦੇ ਸਨ। ਇਹਨਾਂ ਲੜਾਈਆਂ ਝਗੜਿਆਂ 'ਚ ਰਾਜੀ ਕਦੋਂ ਵੱਡੀ ਹੋ ਗਈ, ਪਤਾ ਹੀ ਨਹੀਂ ਲੱਗਿਆ। ਰਾਜੀ ਨੇ 10ਵੀਂ ਦੀ ਪੜ੍ਹਾਈ ਪੂਰੀ ਕਰ ਲਈ ਸੀ। ਹੁਣ ਉਹ ਘਰ ਹੀ ਰਹਿਣ ਲੱਗੀ। ਉਹਦੀ ਮਾਂ ਦੀ ਸਿਹਤ ਵੀ ਕੁਝ ਠੀਕ ਨਹੀਂ ਰਹਿੰਦੀ ਸੀ। ਰਾਜੀ ਨੇ ਹੌਲੀ-ਹੌਲੀ ਆਪਣੀ ਮਾਂ ਕੋਲੋਂ ਘਰ ਦੇ ਸਾਰੇ ਕੰਮ ਸਿੱਖ ਲਏ ਸੀ। ਇਸ ਲਈ ਰਾਜੀ ਆਪਣੀ ਮਾਂ ਨੂੰ ਕੋਈ ਕੰਮ ਨਹੀਂ ਕਰਨ ਦਿੰਦੀ, ਸਾਰੇ ਕੰਮ ਆਪ ਹੀ ਕਰਦੀ। ਆਪਣੀ ਮਾਂ ਦੀ ਸਿਹਤ ਦਾ ਵੀ ਧਿਆਨ ਰੱਖਦੀ। ਰਾਜੀ ਦਾ ਬਾਪੂ ਤਾਂ ਉਵੇਂ ਦਾ ਹੀ ਸੀ, ਹੁਣ ਤਾਂ ਹੋਰ ਵੀ ਜ਼ਿਆਦਾ ਪੀਣ ਲੱਗ ਗਿਆ ਸੀ। ਰੋਜ਼ ਦਾਰੂ ਪੀ ਕੇ ਕਲੇਸ਼ ਕਰਦਾ, ਉਹਨੂੰ ਤੇ ਉਹਦੀ ਮਾਂ ਨੂੰ ਗਾਲ੍ਹਾਂ ਕੱਢਦਾ। ਰਾਜੀ ਦੀ ਮਾਂ ਦੀ ਸਿਹਤ ਹੁਣ ਜ਼ਿਆਦਾ ਖਰਾਬ ਰਹਿਣ ਲੱਗੀ। ਜਦੋਂ ਦੇਖੋ ਬਸ ਖੰਘਦੀ ਰਹਿੰਦੀ। ਫਿਰ ਇੱਕ ਦਿਨ ਰਾਜੀ ਦੇ ਜ਼ਿਆਦਾ ਕਹਿਣ 'ਤੇ ਡਾਕਟਰ ਨੂੰ ਦਿਖਾਉਣ ਗਈ ਰਾਜੀ ਨਾਲ। ਡਾਕਟਰ ਦੇ ਚੰਗੀ ਤਰ੍ਹਾਂ ਚੈੱਕਅਪ ਤੋਂ ਬਾਅਦ ਪਤਾ ਲੱਗਾ ਬਈ ਕਿ ਸ਼ਿੰਦੋ ਨੂੰ ਤਾਂ ਦਮੇ ਦੀ ਬਿਮਾਰੀ ਆ। ਡਾਕਟਰ ਨੇ ਦਵਾਈਆਂ ਲਿਖ ਕੇ ਦੇ ਦਿੱਤੀਆਂ ਤੇ ਧਿਆਨ ਰੱਖਣ ਨੂੰ ਕਿਹਾ। ਰਾਜੀ ਤੇ ਸ਼ਿੰਦੋ ਘਰੇ ਆ ਗਈਆਂ। ਰਾਜੀ ਆਪਣੀ ਮਾਂ ਦੀ ਸਿਹਤ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ, ਪਰ ਉਹਦੀ ਮਾਂ ਉਹਨੂੰ ਕਹਿੰਦੀ ਕਿ ਰਹਿੰਦੀ, ਅਜੇ ਨਹੀਂ ਮਰਨਾ ਮੈਂ, ਤੈਨੂੰ ਸਹੁਰੇ ਤੋਰ ਕੇ ਹੀ ਜਾਊਂਗੀ, ਤੂੰ ਐਵੇਂ ਫਿਕਰ ਨਾ ਕਰ। ਰਾਜੀ ਹੁਣ ਆਪਣੀ ਮਾਂ ਦੀ ਦੇਖਭਾਲ ਤੇ ਹਰ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਕਈ ਵਾਰ ਉਹਦੀਆਂ ਚਾਚੀਆਂ ਤੇ ਹੋਰ ਨਾਲ ਦੀਆਂ ਆਂਢਣਾਂ ਗੁਆਂਢਣਾਂ ਉਹਦੀ ਮਾਂ ਦਾ ਹਾਲ ਚਾਲ ਪੁੱਛਣ ਆ ਜਾਂਦੀਆਂ ਸਨ, ਜਿਸ ਨਾਲ ਉਹਦੀ ਮਾਂ ਦਾ ਵੀ ਮਨ ਲੱਗਿਆ ਰਹਿੰਦਾ ਸੀ। ਰਾਜੀ ਘਰ ਦੇ ਕੰਮਾਂ ਵਿੱਚ ਹੀ ਲੱਗੀ ਰਹਿੰਦੀ। ਸਾਰੀਆਂ ਜਨਾਨੀਆਂ ਉਹਦੀ ਤਾਰੀਫ਼ ਕਰਦੀਆਂ ਉਹਦੀ ਮਾਂ ਕੋਲ। ਸ਼ਿੰਦੋ ਨੂੰ ਹੁਣ ਰਾਜੀ ਦੇ ਵਿਆਹ ਦੀ ਫਿਕਰ ਸੀ।
ਉਹ ਚਾਹੁੰਦੀ ਸੀ ਕਿ ਉਹਦੇ ਜਿਉਂਦੇ ਜੀ ਰਾਜੀ ਦਾ ਵਿਆਹ ਹੋ ਜਾਵੇ ਬਸ। ਇਸ ਲਈ ਉਸਨੇ ਆਪਣੇ ਜਾਣਨ ਵਾਲਿਆਂ 'ਚ ਕਹਿ ਵੀ ਰੱਖਿਆ ਸੀ ਕਿ ਕੋਈ ਵਧੀਆ ਘਰ ਦਾ ਮੁੰਡਾ ਹੋਵੇ ਤਾਂ ਨਜ਼ਰ ਵਿੱਚ ਜ਼ਰੂਰ ਰੱਖਣ। ਹੌਲੀ-ਹੌਲੀ ਰਾਜੀ ਦੀ ਦੇਖਭਾਲ ਨਾਲ ਸ਼ਿੰਦੋ ਦੀ ਸਿਹਤ ਵਿੱਚ ਸੁਧਾਰ ਹੋਣ ਲੱਗਾ। ਇਹ ਦੇਖ ਕੇ ਰਾਜੀ ਬਹੁਤ ਖੁਸ਼ ਸੀ। ਹੁਣ ਦੋਵੇਂ ਮਾਵਾਂ ਧੀਆਂ ਸਾਰਾ ਦਿਨ ਕੁਝ ਨਾ ਕੁਝ ਕੰਮ ਵਿੱਚ ਲੱਗੀਆਂ ਰਹਿੰਦੀਆਂ। ਸ਼ਿੰਦੋ ਨੇ ਰਾਜੀ ਦੇ ਵਿਆਹ ਲਈ ਚੀਜ਼ਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਰਾਜੀ ਨੇ ਕਹਿਣਾ ਵੀ ਕੀ ਆ ਜੀ, ਕੀ ਜ਼ਰੂਰਤ ਹੈ? ਪਰ ਸ਼ਿੰਦੋ ਕਹਿੰਦੀ, ਧੀਏ ਹੁਣ ਤੋਂ ਸ਼ੁਰੂ ਕਰਾਂਗੇ ਤਾਂ ਜਾ ਕੇ ਤੇਰੇ ਵਿਆਹ ਦਾ ਸਮਾਨ ਜੁੜਨਾ, ਐਨ ਮੌਕੇ 'ਤੇ ਨਹੀਂ ਬਣਦਾ ਇੰਨਾ ਸਾਰਾ ਸਮਾਨ। ਰਾਜੀ ਫਿਰ ਚੁੱਪ ਕਰ ਜਾਂਦੀ, ਅੱਗੋਂ ਕੁਝ ਨਹੀਂ ਬੋਲਦੀ, ਬਸ ਹਰ ਕੰਮ ਵਿੱਚ ਆਪਣੀ ਮਾਂ ਦੀ ਸਹਾਇਤਾ ਕਰਦੀ ਰਹਿੰਦੀ। ਫਿਰ ਇੱਕ ਦਿਨ ਸ਼ਿੰਦੋ ਦਾ ਭਰਾ ਤੇ ਭਰਜਾਈ ਉਹਦੀ ਸਿਹਤ ਬਾਰੇ ਜਾਣਨ ਆਏ। ਫਿਰ ਗੱਲਾਂ-ਗੱਲਾਂ ਵਿੱਚ ਉਹਨਾਂ ਨੇ ਸ਼ਿੰਦੋ ਨਾਲ ਰਾਜੀ ਦੇ ਵਿਆਹ ਬਾਰੇ ਗੱਲ ਛੇੜ ਲਈ ਤੇ ਕਿਹਾ ਕਿ ਇੱਕ ਮੁੰਡਾ ਜੋ ਬਾਹਰੋਂ ਆਇਆ ਹੋਇਆ ਹੈ, ਕੁਵੈਤ ਵਿੱਚ ਰਹਿੰਦਾ, ਤੁਹਾਡੇ ਪਿੰਡ ਦੇ ਕੋਲ ਦਾ ਹੀ ਆ। ਸ਼ਿੰਦੋ ਨੇ ਕਿਹਾ, ਬਈ ਠੀਕ ਆ, ਤੁਸੀਂ ਦੇਖ ਲਵੋ ਗੱਲਬਾਤ ਕਰਕੇ, ਜਦੋਂ ਦੇਖ ਦਿਖਾਉਣ ਕਰਨਾ ਹੋਵੇ ਤਾਂ ਦੱਸ ਦਿਓ। ਸ਼ਿੰਦੋ ਦੀ ਭਰਜਾਈ ਨੇ ਕਿਹਾ, ਠੀਕ ਆ ਭੈਣ ਜੀ, ਅਸੀਂ ਦੱਸਦੇ ਹਾਂ ਫਿਰ ਮੁੰਡੇ ਵਾਲਿਆਂ ਨਾਲ ਗੱਲ ਕਰਕੇ, ਤੇ ਉਹ ਚਲੇ ਜਾਂਦੇ ਆ। ਰਾਜੀ ਉਹਨਾਂ ਦੀਆਂ ਗੱਲਾਂ ਸੁਣ ਕੇ ਚੁੱਪ ਸੀ, ਪਰ ਉਹਨਾਂ ਦੇ ਜਾਣ ਤੋਂ ਬਾਅਦ ਉਹਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਂ ਵਿਆਹ ਇਸ ਸ਼ਰਤ 'ਤੇ ਕਰਾਉਣਾ ਜੇ ਉਹ ਲੋਕ ਮੈਨੂੰ ਵਿਆਹ ਤੋਂ ਬਾਅਦ ਵੀ ਤੇਰੀ ਦੇਖਭਾਲ ਕਰਨ ਤੋਂ ਨਾ ਰੋਕਣ। ਮੈਂ ਵਿਆਹ ਤੋਂ ਪਹਿਲਾਂ ਹੀ ਉਹਨਾਂ ਨਾਲ ਗੱਲ ਕਰਨੀ ਆ। ਉਹਦੀ ਮਾਂ ਉਹਨੂੰ ਬਥੇਰਾ ਸਮਝਾਉਂਦੀ ਕਿ ਰਾਜੀ, ਵਿਆਹ ਤੋਂ ਬਾਅਦ ਸਹੁਰਿਆਂ ਦਾ ਹੀ ਘਰ ਹੁੰਦਾ ਕੁੜੀਆਂ ਦਾ, ਪਰ ਉਹ ਕਹਿੰਦੀ ਕਿ ਨਹੀਂ ਮਾਂ, ਜੇ ਮੈਂ ਚਲੀ ਗਈ ਵਿਆਹ ਕਰਵਾ ਕੇ ਫਿਰ ਤੇਰਾ ਖਿਆਲ ਕੌਣ ਰੱਖੂਗਾ? ਬਾਪੂ ਨੂੰ ਤਾਂ ਆਪਣੀ ਹੋਸ਼ ਨਹੀਂ ਰਹਿੰਦੀ, ਮੈਂ ਤੈਨੂੰ ਇਕੱਲੀ ਨੂੰ ਛੱਡ ਕੇ ਨਹੀਂ ਜਾਣਾ। ਦੋਵੇਂ ਮਾਵਾਂ ਧੀਆਂ ਰੋਣ ਲੱਗ ਜਾਂਦੀਆਂ।
ਉਹਦੀ ਮਾਂ ਉਹਨੂੰ ਚੁੱਪ ਕਰਾਉਂਦੀ ਤੇ ਕਹਿੰਦੀ ਕਿ ਪਹਿਲਾਂ ਰਿਸ਼ਤਾ ਤਾਂ ਹੋ ਲੈਣ ਦੇ, ਫਿਰ ਦੇਖਾਂਗੇ ਬਾਅਦ 'ਚ। ਕੁਝ ਦਿਨ ਬੀਤ ਗਏ ਤਾਂ ਇੱਕ ਦਿਨ ਉਹਦੇ ਮਾਮੇ ਦਾ ਫੋਨ ਆਇਆ ਕਿ ਭੈਣ, ਮੈਂ ਮੁੰਡੇ ਵਾਲਿਆਂ ਨਾਲ ਗੱਲ ਕਰ ਲਈ ਆ, ਉਹ ਆਉਣਾ ਚਾਹੁੰਦੇ ਆ ਰਾਜੀ ਨੂੰ ਦੇਖਣ। ਤਾਂ ਸ਼ਿੰਦੋ ਨੇ 2 ਦਿਨ ਬਾਅਦ ਉਹਨਾਂ ਨੂੰ ਆਪਣੇ ਘਰੇ ਬੁਲਾ ਲਿਆ। ਜਿਸ ਦਿਨ ਮੁੰਡੇ ਵਾਲਿਆਂ ਨੇ ਆਉਣਾ ਸੀ, ਉਸ ਦਿਨ ਸ਼ਿੰਦੋ ਨੇ ਆਪਣੇ ਘਰ ਵਾਲੇ ਨੂੰ ਪਹਿਲਾਂ ਹੀ ਸਮਝਾ ਦਿੱਤਾ ਕਿ ਰੱਬ ਕਰਕੇ ਮੁੰਡੇ ਵਾਲਿਆਂ ਮੂਹਰੇ ਸ਼ਰਾਬ ਪੀਤੇ ਬਿਨਾਂ ਰਵੇ, ਤਾਂ ਜੋ ਸੁੱਖੀ ਸਾਂਦ ਰਿਸ਼ਤਾ ਹੋ ਜਾਵੇ। ਰਾਜੀ ਦੇ ਬਾਪੂ ਨੇ ਕਿਹਾ, ਠੀਕ ਆ, ਰਾਜੀ ਮੇਰੀ ਵੀ ਧੀ ਆ, ਮੈਂ ਬਿਲਕੁਲ ਚੁੱਪ ਬੈਠੂੰਗਾ ਬਿਨਾਂ ਦਾਰੂ ਪੀਤੇ। ਕਰੀਬ 11 ਕੁ ਵਜੇ ਮੁੰਡੇ ਵਾਲੇ ਆ ਗਏ। ਸ਼ਿੰਦੋ ਦਾ ਭਰਾ ਤੇ ਭਰਜਾਈ ਵੀ ਉਹਨਾਂ ਨਾਲ ਹੀ ਸੀ। ਸ਼ਿੰਦੋ ਦੇ ਭਰਾ ਨੇ ਦੋਵਾਂ ਪਰਿਵਾਰਾਂ ਦੀ ਆਪਸ ਵਿੱਚ ਜਾਣ ਪਹਿਚਾਣ ਕਰਵਾਈ।
ਥੋੜ੍ਹੀ ਦੇਰ 'ਚ ਹੀ ਰਾਜੀ ਚਾਹ ਲੈ ਕੇ ਆ ਗਈ ਸੀ। ਮੁੰਡੇ ਦੀ ਮਾਂ ਨੇ ਰਾਜੀ ਨੂੰ ਆਪਣੇ ਕੋਲ ਬਿਠਾਇਆ ਤੇ ਗੱਲਾਂ ਕਰਨ ਲੱਗੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਰਾਜੀ ਨੂੰ ਦੇਖਣ ਮੁੰਡੇ ਵਾਲੇ ਆਏ ਹੋਏ ਹਨ। ਚਾਹ ਪੀਣ ਤੋਂ ਬਾਅਦ ਰਾਜੀ ਦੀ ਮਾਮੀ ਨੇ ਕਿਹਾ ਕਿ ਜੇ ਮੁੰਡਾ ਕੁੜੀ ਆਪਸ ਵਿੱਚ ਗੱਲ ਕਰਨੀ ਚਾਹੁੰਦੇ ਆ ਤਾਂ ਕਰ ਲਵੋ, ਪਰ ਰਾਜੀ ਨੇ ਮਨ੍ਹਾ ਕਰ ਦਿੱਤਾ। ਉਹਨੇ ਕਿਹਾ ਕਿ ਮੈਂ ਇਕੱਲਿਆਂ ਨਹੀਂ ਬਲਕਿ ਸਭ ਦੇ ਸਾਹਮਣੇ ਸਾਰਿਆਂ ਨਾਲ ਗੱਲ ਕਰਨੀ ਆ।
ਇਹ ਸੁਣ ਕੇ ਸ਼ਿੰਦੋ ਉਹਨੂੰ ਕੁਝ ਨਾ ਕਹਿਣ ਲਈ ਕਹਿੰਦੀ ਆ, ਕਿਉਂਕਿ ਉਹਨੂੰ ਪਤਾ ਸੀ ਕਿ ਰਾਜੀ ਨੇ ਕੀ ਕਹਿਣਾ ਸੀ। ਪਰ ਰਾਜੀ ਦੀ ਹੋਣ ਵਾਲੀ ਸੱਸ ਕਹਿੰਦੀ ਆ, ਭੈਣ ਜੀ, ਤੁਸੀਂ ਉਹਨੂੰ ਚੁੱਪ ਨਾ ਕਰਾਓ, ਕਹਿਣ ਦਿਓ ਉਹਨੇ ਕੀ ਕਹਿਣਾ, ਉਹਦੀ ਮਰਜ਼ੀ ਜਾਣਨੀ ਵੀ ਜ਼ਰੂਰੀ ਆ। ਫਿਰ ਉਹਨੇ ਰਾਜੀ ਨੂੰ ਬੋਲਣ ਲਈ ਕਿਹਾ। ਰਾਜੀ ਉੱਠ ਖੜ੍ਹੀ ਹੋਈ ਤੇ ਦੋਵੇਂ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਕਿਹਾ ਕਿ ਮੈਂ ਵਿਆਹ ਤੋਂ ਬਾਅਦ ਆਪਣੀ ਮਾਂ ਤੇ ਬਾਪੂ ਦੀ ਦੇਖਭਾਲ ਕਰਨੀ ਆ। ਮੈਂ ਇਹਨਾਂ ਦੀ ਇੱਕੋ ਇੱਕ ਇਕੱਲੀ ਔਲਾਦ ਹਾਂ, ਮੇਰੇ ਬਾਅਦ ਇਹਨਾਂ ਨੂੰ ਕੋਈ ਨਹੀਂ ਦੇਖਣ ਵਾਲਾ। ਮਾਂ ਦੀ ਤਬੀਅਤ ਠੀਕ ਨਹੀਂ ਰਹਿੰਦੀ, ਮਾਂ ਨੂੰ ਦਮੇ ਦੀ ਬਿਮਾਰੀ ਆ, ਇਸ ਲਈ ਵਿਆਹ ਤੋਂ ਬਾਅਦ ਰੋਜ਼ ਇੱਥੇ ਆਉਣਾ ਚਾਹੁੰਦੀ ਹਾਂ, ਜਿੰਨਾ ਚਿਰ ਮਾਂ ਚੰਗੀ ਤਰ੍ਹਾਂ ਠੀਕ ਨਹੀਂ ਹੋ ਜਾਂਦੀ। ਇਹ ਸੁਣ ਕੇ ਰਾਜੀ ਦੀ ਸੱਸ ਨੇ ਕਿਹਾ ਕਿ ਠੀਕ ਆ ਬੇਟਾ, ਸਾਨੂੰ ਕੋਈ ਇਤਰਾਜ਼ ਨਹੀਂ ਆ। ਅੱਜ ਤੋਂ ਤੂੰ ਸਾਡੀ ਵੀ ਧੀ ਆ, ਬਲਕਿ ਅਸੀਂ ਤਾਂ ਖੁਦ ਚਾਹਾਂਗੇ ਕਿ ਜਦੋਂ ਤੱਕ ਭੈਣ ਜੀ ਹੁਣੀ ਠੀਕ ਨਹੀਂ ਹੋ ਜਾਂਦੇ ਤੂੰ ਉਹਨਾਂ ਕੋਲ ਹੀ ਰਹੀਂ। ਉੱਦਾਂ ਵੀ ਵਿਆਹ ਤਾਂ ਅਸੀਂ ਅਗਲੇ ਸਿਆਲਾਂ ਵਿੱਚ ਕਰਨਾ ਹੈ, ਕਿਉਂਕਿ ਹੁਣ ਸਰਬਜੀਤ ਦੀ ਛੁੱਟੀ ਵੀ ਖਤਮ ਹੋ ਗਈ ਆ। 4 ਦਿਨਾਂ ਬਾਅਦ ਤਾਂ ਇਹਦੀ ਫਲਾਈਟ ਆ। ਅਸੀਂ ਤਾਂ ਅੱਜ ਰਿਸ਼ਤਾ ਪੱਕਾ ਕਰਨ ਆਏ ਹਾਂ, ਉਦੋਂ ਤੱਕ ਤੂੰ ਭੈਣ ਜੀ ਹੁਣਾਂ ਨੂੰ ਚੰਗੀ ਤਰ੍ਹਾਂ ਠੀਕ ਕਰ ਲਾ। ਸਾਰੇ ਇਹ ਸੁਣ ਕੇ ਖੁਸ਼ ਹੋ ਗਏ। ਸ਼ਿੰਦੋ ਤਾਂ ਅੱਜ ਬਹੁਤ ਖੁਸ਼ ਸੀ ਕਿ ਉਹਦੀ ਰਾਜੀ ਨੂੰ ਇੰਨਾ ਚੰਗਾ ਪਰਿਵਾਰ ਮਿਲ ਰਿਹਾ ਹੈ, ਜੋ ਉਹਨੂੰ ਆਪਣੀ ਧੀ ਵਾਂਗ ਹੀ ਰੱਖਣਗੇ। ਸਰਬਜੀਤ ਦੀ ਮਾਂ ਨੇ ਕਿਹਾ ਕਿ ਭੈਣ ਜੀ, ਚਲੋ ਹੁਣ ਸ਼ਗਨ ਦੀਆਂ ਰਸਮਾਂ ਕਰ ਲਈਏ। ਸ਼ਿੰਦੋ ਨੇ ਸਰਬਜੀਤ ਨੂੰ ਕੱਪੜੇ ਤੇ ਮਠਾਈ ਦੇ ਕੇ ਸ਼ਗਨ ਪਾਇਆ। ਫਿਰ ਸਰਬਜੀਤ ਦੀ ਮਾਂ ਨੇ ਵੀ ਰਾਜੀ ਨੂੰ ਚੁੰਨੀ ਚੜਾਈ ਤੇ ਸ਼ਗਨ ਪਾਇਆ। ਇਸ ਤਰ੍ਹਾਂ ਦੋਨਾਂ ਪਰਿਵਾਰਾਂ ਵਿੱਚ ਰਿਸ਼ਤਾ ਪੱਕਾ ਹੋ ਗਿਆ। ਜਾਣ ਲੱਗਿਆਂ ਸਰਬਜੀਤ ਦੀ ਮਾਂ ਨੇ ਰਾਜੀ ਨੂੰ ਬਹੁਤ ਪਿਆਰ ਕੀਤਾ। ਰਾਜੀ ਨੂੰ ਤਾਂ ਜਿਵੇਂ ਇੱਕ ਹੋਰ ਮਾਂ ਮਿਲ ਗਈ ਸੀ। ਹੁਣ ਤਾਂ ਰਾਜੀ ਬਹੁਤ ਖੁਸ਼ ਰਹਿਣ ਲੱਗੀ। ਉਹਨੂੰ ਖੁਸ਼ ਦੇਖ ਕੇ ਸ਼ਿੰਦੋ ਵੀ ਖੁਸ਼ ਹੋ ਜਾਂਦੀ। ਸਰਬਜੀਤ ਉਹਨੂੰ ਰੋਜ਼ ਫੋਨ ਕਰਦਾ ਤੇ ਉਹਦੀ ਮਾਂ ਵੀ ਹੁਣ ਰਾਜੀ ਨਾਲ ਰੋਜ਼ ਗੱਲ ਕਰਦੀ। ਕੋਈ ਵੀ ਘਰ 'ਚ ਕੰਮ ਕਰਾਉਣਾ ਹੁੰਦਾ ਤਾਂ ਰਾਜੀ ਦੀ ਸਲਾਹ ਜ਼ਰੂਰ ਲੈਂਦੀ। ਸ਼ਿੰਦੋ ਤਾਂ ਬਹੁਤ ਖੁਸ਼ ਹੁੰਦੀ ਕਿ ਵਿਆਹ ਤੋਂ ਪਹਿਲਾਂ ਹੀ ਉਹਦੀ ਸਹੁਰੇ ਘਰ ਇੰਨੀ ਪੁੱਛਗਿੱਛ ਹੁੰਦੀ ਆ। ਸ਼ਿੰਦੋ ਨੂੰ ਇਸ ਗੱਲ ਦਾ ਸੰਤੋਖ ਸੀ ਕਿ ਉਹਨੂੰ ਕਦੇ ਕੁਝ ਹੋ ਗਿਆ ਤਾਂ ਉਹਦੀ ਧੀ ਕੋਲ ਇੱਕ ਹੋਰ ਮਾਂ ਹੈ ਜੋ ਉਹਨੂੰ ਇੰਨਾ ਪਿਆਰ ਕਰਦੀ ਆ। ਰਾਜੀ ਨੂੰ ਉਹਦੀ ਕਮੀ ਮਹਿਸੂਸ ਨਹੀਂ ਹੋਵੇਗੀ। ਸ਼ਿੰਦੋ ਹੁਣ ਰਾਜੀ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝ ਗਈ ਸੀ। ਕੱਪੜੇ, ਗਹਿਣੇ ਤੇ ਹੋਰ ਸਮਾਨ ਤਿਆਰ ਕਰਨ ਲੱਗੀ। ਜ਼ਰੂਰਤ ਦੀ ਹਰ ਇੱਕ ਚੀਜ਼ ਜੋੜਨ ਲੱਗੀ। ਰਾਜੀ ਕਹਿੰਦੀ ਰਹਿੰਦੀ, ਮਾਂ ਤੂੰ ਟੈਨਸ਼ਨ ਨਾ ਲੈ, ਆਰਾਮ ਕਰਿਆ ਕਰ। ਪਰ ਸ਼ਿੰਦੋ ਕਿੱਥੇ ਮੰਨਣ ਵਾਲੀ ਸੀ। ਆਖਿਰ ਮਾਂ ਸੀ। ਮਾਂ ਦੇ ਦਿਲ ਵਿੱਚ ਤਾਂ ਧੀ ਦੇ ਵਿਆਹ ਲਈ ਕਿੰਨੇ ਅਰਮਾਨ ਹੁੰਦੇ ਆ, ਕਿਤੇ ਕੋਈ ਚੀਜ਼ ਨਾ ਰਹਿ ਜਾਵੇ ਜਿਸ ਕਰਕੇ ਉਹਦੀ ਧੀ ਨੂੰ ਕੋਈ ਗੱਲ ਨਾ ਸੁਣਨੀ ਪੈ ਜਾਵੇ। ਬਸ ਇਸੇ ਫਿਕਰ ਵਿੱਚ ਦਿਨ ਰਾਤ ਤਿਆਰੀਆਂ ਵਿੱਚ ਲੱਗੀ ਰਹਿੰਦੀ, ਜਿਸ ਕਰਕੇ ਹੁਣ ਉਸਦੀ ਸਿਹਤ ਫਿਰ ਖਰਾਬ ਹੋਣ ਲੱਗੀ। ਫਰਵਰੀ ਦਾ ਮਹੀਨਾ, ਉੱਤੋਂ ਇੰਨੀ ਠੰਡ, ਸ਼ਿੰਦੋ ਦੀ ਸਿਹਤ ਖਰਾਬ ਹੋਣ ਲੱਗੀ। ਦਿਨੋਂ ਦਿਨ ਬਸ ਖੰਘਦੀ ਰਹਿੰਦੀ। ਰਾਜੀ ਉਹਨੂੰ ਟਾਈਮ ਨਾਲ ਦਵਾਈਆਂ ਵੀ ਦੇ ਰਹੀ ਸੀ, ਫਿਰ ਵੀ ਉਹਦੀ ਸਿਹਤ 'ਚ ਕੋਈ ਸੁਧਾਰ ਨਹੀਂ ਸੀ ਹੋ ਰਿਹਾ। ਉਹ ਤਾਂ ਜਮਾਂ ਹੀ ਮੰਜੇ 'ਤੇ ਪੈ ਗਈ। ਉਹਦੇ ਤੋਂ ਹੁਣ ਉੱਠਿਆ ਵੀ ਨਹੀਂ ਜਾਂਦਾ।
ਰਾਜੀ ਦਾ ਬਾਪੂ ਡਾਕਟਰ ਨੂੰ ਘਰੇ ਹੀ ਸੱਦ ਲਿਆਇਆ। ਡਾਕਟਰ ਨੇ ਸ਼ਿੰਦੋ ਨੂੰ ਹਸਪਤਾਲ ਭਰਤੀ ਕਰਾਉਣ ਨੂੰ ਕਿਹਾ, ਕਿਉਂਕਿ ਉਹਨੂੰ ਸਾਹ ਲੈਣ 'ਚ ਤਕਲੀਫ ਹੋ ਰਹੀ ਸੀ। ਰਾਜੀ ਇਹ ਸੁਣ ਕੇ ਬਹੁਤ ਘਬਰਾ ਗਈ ਸੀ, ਪਰ ਉਹਨੂੰ ਇਹ ਵੀ ਪਤਾ ਸੀ ਕਿ ਠੀਕ ਹੋਣ ਲਈ ਮਾਂ ਨੂੰ ਭਰਤੀ ਤਾਂ ਕਰਾਉਣਾ ਪੈਣਾ ਹਸਪਤਾਲ। ਇਸ ਲਈ ਡਾਕਟਰ ਦੀ ਸਲਾਹ 'ਤੇ ਰਾਜੀ ਤੇ ਉਹਦੇ ਬਾਪੂ ਨੇ ਸ਼ਿੰਦੋ ਨੂੰ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ। ਰਾਜੀ ਦੇ ਸੱਸ ਸਹੁਰਾ ਤੇ ਚਾਚੇ ਚਾਚੀਆਂ ਵੀ ਹਸਪਤਾਲ ਆਉਂਦੇ ਰਹਿੰਦੇ ਸ਼ਿੰਦੋ ਨੂੰ ਦੇਖਣ, ਪਰ ਸ਼ਿੰਦੋ ਦੀ ਤਬੀਅਤ ਵਿੱਚ ਕੋਈ ਸੁਧਾਰ ਨਹੀਂ ਸੀ। ਸਾਰਾ ਦਿਨ ਰਾਜੀ ਉਹਦੇ ਕੋਲ ਬੈਠੀ ਰਹਿੰਦੀ ਤੇ ਰਾਤ ਨੂੰ ਰਾਜੀ ਦਾ ਬਾਪੂ ਹਸਪਤਾਲ ਵਿੱਚ ਉਹਦੇ ਕੋਲ ਰੁਕ ਜਾਂਦਾ ਤੇ ਰਾਜੀ ਘਰੇ ਆ ਜਾਂਦੀ। ਇੱਕ ਹਫ਼ਤਾ ਹੋ ਗਿਆ ਸੀ ਸ਼ਿੰਦੋ ਨੂੰ ਹਸਪਤਾਲ ਵਿੱਚ, ਪਰ ਕੋਈ ਸੁਧਾਰ ਨਹੀਂ। ਸਿਹਤ ਜ਼ਿਆਦਾ ਖਰਾਬ ਹੋਣ ਲੱਗੀ। ਡਾਕਟਰਾਂ ਨੇ ਬਥੇਰੀ ਕੋਸ਼ਿਸ਼ ਕੀਤੀ ਉਹਨੂੰ ਬਚਾਉਣ ਦੀ, ਪਰ ਨਹੀਂ ਬਚਾ ਸਕੇ। ਆਖਿਰ ਸ਼ਿੰਦੋ ਰਾਜੀ ਨੂੰ ਹਮੇਸ਼ਾ ਲਈ ਇਕੱਲੀ ਛੱਡ ਕੇ ਚਲੀ ਗਈ। ਰਾਜੀ ਦਾ ਰੋ ਰੋ ਕੇ ਬੁਰਾ ਹਾਲ ਸੀ। ਉਹਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਹਦੀ ਮਾਂ ਨਹੀਂ ਰਹੀ। ਰਾਜੀ ਰੋਜ਼ ਸ਼ਿੰਦੋ ਨੂੰ ਯਾਦ ਕਰਕੇ ਰੋਂਦੀ ਰਹਿੰਦੀ। ਸਰਬਜੀਤ ਤੇ ਉਹਦੇ ਮੰਮੀ ਡੈਡੀ ਉਹਨੂੰ ਰੋਜ਼ ਫੋਨ ਕਰਕੇ ਹੌਸਲਾ ਦਿੰਦੇ। ਫਿਰ ਵੀ ਇੱਕ ਧੀ ਲਈ ਆਪਣੀ ਮਾਂ ਦਾ ਵਿਛੋੜਾ ਝੱਲਣਾ ਕਿਹੜਾ ਸੌਖਾ ਹੁੰਦਾ। ਉਹਦਾ ਦੁੱਖ ਦਰਦ ਤਾਂ ਬਸ ਸਮਾਂ ਹੀ ਭਰ ਸਕਦਾ ਸੀ। ਹੁਣ ਰਾਜੀ ਘਰ ਵਿੱਚ ਇਕੱਲੀ ਹੀ ਹੁੰਦੀ। ਉਹਦਾ ਬਾਪੂ ਸਵੇਰ ਦੀ ਰੋਟੀ ਖਾ ਕੇ ਕੰਮ ਚਲੇ ਜਾਂਦਾ। ਰਾਜੀ ਵੀ ਘਰ ਦੇ ਕੰਮ ਕਰਕੇ ਜਲਦੀ ਵਿਹਲੀ ਹੋ ਜਾਂਦੀ ਸੀ। ਕਦੇ-ਕਦੇ ਉਹ ਆਪਣੀ ਛੋਟੀ ਚਾਚੀ ਦੇ ਘਰੇ ਚਲੀ ਜਾਂਦੀ। ਉਹਨਾਂ ਦੇ ਘਰ ਰਾਜੀ ਦੇ ਘਰ ਦੇ ਨਾਲ ਹੀ ਸੀ ਤੇ ਛੱਤਾਂ ਵੀ ਮਿਲੀਆਂ ਹੋਈਆਂ ਸਨ। ਰਾਜੀ ਦੀ ਆਪਣੀ ਚਾਚੀ ਦੀ ਵੱਡੀ ਕੁੜੀ ਪਾਲੀ ਨਾਲ ਬਹੁਤ ਬਣਦੀ ਸੀ। ਪਾਲੀ ਰਾਜੀ ਤੋਂ ਇੱਕ ਸਾਲ ਵੱਡੀ ਸੀ। ਉਹਦਾ ਵੀ ਰਿਸ਼ਤਾ ਪੱਕਾ ਹੋ ਗਿਆ ਸੀ ਤੇ ਜਨਵਰੀ ਵਿੱਚ ਵਿਆਹ ਸੀ। ਉਹਦਾ ਘਰਵਾਲਾ ਬਾਹਰ ਰਹਿੰਦਾ ਸੀ। ਹੁਣ ਰਾਜੀ ਤੇ ਪਾਲੀ ਆਪਸ ਵਿੱਚ ਕਿੰਨਾ ਚਿਰ ਗੱਲਾਂ ਕਰਦੀਆਂ ਰਹਿੰਦੀਆਂ। ਕਦੇ ਆਪਣੀ ਛੱਤ 'ਤੇ ਬੈਠ ਜਾਂਦੀਆਂ ਸਿਲਾਈ ਮਸ਼ੀਨ ਲੈ ਕੇ, ਨਾਲੇ ਸੂਟ ਸਿਉਂਦੀਆਂ ਰਹਿੰਦੀਆਂ ਤੇ ਨਾਲ ਗੱਲਾਂ ਕਰਦੀਆਂ ਰਹਿੰਦੀਆਂ। ਸਾਰਾ ਦਿਨ ਕਦੋਂ ਲੰਘ ਜਾਂਦਾ ਪਤਾ ਹੀ ਨਹੀਂ ਲੱਗਦਾ। ਰਾਜੀ ਦੇ ਵਿਆਹ ਦੇ ਦਿਨ ਵੀ ਨੇੜੇ ਆਉਣ ਲੱਗੇ। ਉਹਦੇ ਘਰਵਾਲੇ ਨੇ ਅਕਤੂਬਰ ਵਿੱਚ ਆਸਟ੍ਰੇਲੀਆ ਤੋਂ ਵਾਪਸ ਆਉਣਾ ਸੀ। ਇੱਕ ਦਿਨ ਰਾਜੀ ਦੀ ਸੱਸ ਦਾ ਫੋਨ ਆਇਆ ਕਿ ਬੇਟਾ, ਅਸੀਂ ਆਉਂਦੇ ਐਤਵਾਰ ਆਉਣਾ ਤੁਹਾਡੇ ਘਰ ਵਿਆਹ ਦੀ ਤਰੀਕ ਬੰਨ੍ਹਣ। ਸਰਬਜੀਤ ਨੇ ਅਕਤੂਬਰ ਦੇ ਅੰਤ ਤੱਕ ਆ ਜਾਣਾ। ਰਾਜੀ ਨੇ ਕਿਹਾ, ਠੀਕ ਹੈ ਮੰਮੀ ਜੀ। ਰਾਜੀ ਨੇ ਆਪਣੇ ਬਾਪੂ ਤੇ ਚਾਚੀ ਚਾਚੀਆਂ ਨੂੰ ਦੱਸ ਦਿੱਤਾ। ਫਿਰ ਐਤਵਾਰ ਨੂੰ ਸਾਰੇ ਜਣੇ ਰਾਜੀ ਦੇ ਘਰ ਇਕੱਠੇ ਹੋ ਗਏ। ਰਾਜੀ ਦੇ ਸੱਸ ਸਹੁਰਾ ਵੀ ਆ ਗਏ ਸਨ। ਸਾਰਿਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਰਾਜੀ ਦਾ ਵਿਆਹ ਨਵੰਬਰ ਦਾ ਰੱਖ ਦਿੱਤਾ ਗਿਆ। ਸਾਰਿਆਂ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਅੱਜ ਰਾਜੀ ਨੂੰ ਸ਼ਿੰਦੋ ਦੀ ਕਮੀ ਬਹੁਤ ਮਹਿਸੂਸ ਹੋ ਰਹੀ ਸੀ। ਜਿਵੇਂ-ਜਿਵੇਂ ਵਿਆਹ ਦੇ ਦਿਨ ਨਜ਼ਦੀਕ ਆ ਰਹੇ ਸੀ ਤਾਂ ਰਾਜੀ ਨੂੰ ਆਪਣੀ ਮਾਂ ਦੀ ਬਹੁਤ ਯਾਦ ਆ ਰਹੀ ਸੀ। ਹਰ ਵੇਲੇ ਉਹ ਇਹੋ ਸੋਚਦੀ ਰਹਿੰਦੀ ਕਿ ਮਾਂ ਨੂੰ ਮੇਰੇ ਵਿਆਹ ਦਾ ਕਿੰਨਾ ਚਾਅ ਸੀ। ਉਹ ਇਹ ਸਭ ਯਾਦ ਕਰਕੇ ਰੋ ਪੈਂਦੀ।
ਦਿਨ ਲੰਘਦੇ ਗਏ। ਰਾਜੀ ਦੇ ਵਿਆਹ ਦਾ ਦਿਨ ਵੀ ਆ ਗਿਆ। ਰਾਜੀ ਨੇ ਆਪਣੀ ਚਾਚੀ, ਪਾਲੀ ਦੀ ਮੰਮੀ ਤੇ ਪਾਲੀ ਨਾਲ ਮਿਲ ਕੇ ਵਿਆਹ ਲਈ ਸ਼ਾਪਿੰਗ ਕੀਤੀ। ਵਿੱਚ ਵਿਚਾਲੇ ਉਹਦੀ ਸੱਸ ਵੀ ਉਹਨੂੰ ਆਪਣੇ ਨਾਲ ਸਮਾਨ ਖਰੀਦਣ ਲੈ ਜਾਂਦੀ। ਉਹਦੀ ਸੱਸ ਨੇ ਉਹਦੀ ਪਸੰਦ ਦੇ ਸੂਟ ਖਰੀਦ ਕੇ ਦਿੱਤੇ। ਹੋਰ ਵੀ ਸਾਰਾ ਸਮਾਨ ਰਾਜੀ ਦੀ ਪਸੰਦ ਦਾ ਹੀ ਬਣਾਇਆ। ਉਹ ਹਰ ਕੰਮ ਰਾਜੇ ਦੀ ਸਲਾਹ ਨਾਲ ਕਰਦੀ ਸੀ। ਇਸ ਗੱਲ ਦਾ ਸਾੜਾ ਉਹਦੀ ਚਾਚੀ ਨੂੰ ਬਹੁਤ ਕਰਦੀ ਸੀ, ਕਿਉਂਕਿ ਪਾਲੀ ਦੇ ਸਹੁਰੇ ਨਹੀਂ ਪੁੱਛਦੇ ਸੀ ਉਹਨੂੰ ਕੁਝ ਵੀ। ਇਸ ਲਈ ਉਹ ਅੰਦਰੋਂ ਅੰਦਰੀ ਰਾਜੀ ਤੋਂ ਸੜਦੀ ਵੀ ਸੀ। ਰਾਜੀ ਇਹ ਸਭ ਗੱਲਾਂ ਭਲੀ ਭਾਂਤ ਜਾਣਦੀ ਸੀ, ਕਿਉਂਕਿ ਸ਼ਿੰਦੋ ਨੇ ਉਹਨੂੰ ਸਾਰਿਆਂ ਬਾਰੇ ਪਹਿਲਾਂ ਹੀ ਦੱਸ ਰੱਖਿਆ ਸੀ। ਸ਼ਿੰਦੋ ਘਰ ਵਿੱਚ ਬੜੀ ਸੀ ਤੇ ਉਹਦੀਆਂ ਤਿੰਨੋਂ ਦਰਾਣੀਆਂ ਬਾਅਦ 'ਚ ਵਿਆਹ ਕੇ ਆਈਆਂ ਸੀ। ਉਹਨਾਂ ਨੇ ਵਿਆਹ ਤੋਂ ਬਾਅਦ ਕਿਵੇਂ ਦਾ ਵਰਤਾਓ ਕੀਤਾ ਉਹਦੇ ਨਾਲ, ਉਹਨੂੰ ਸਭ ਪਤਾ ਸੀ, ਕੌਣ ਕਿਹੋ ਜਿਹਾ ਹੈ। ਇਸੇ ਲਈ ਤਾਂ ਉਹਦੇ ਸੱਸ ਸਹੁਰੇ ਨੇ ਆਪਣੇ ਜਿਉਂਦੇ ਜੀ ਸਾਰਿਆਂ ਨੂੰ ਅੱਡ-ਅੱਡ ਕਰ ਦਿੱਤਾ ਸੀ। ਸ਼ਿੰਦੋ ਦਾ ਘਰ ਵਾਲਾ ਸ਼ਰਾਬੀ ਸੀ, ਇਸ ਲਈ ਉਹ ਦੋਨੋਂ ਆਪਣੇ ਤੀਸਰੇ ਨੰਬਰ ਵਾਲੇ ਪੁੱਤ ਕੋਲ ਰਹਿੰਦੇ ਸੀ। ਸ਼ਿੰਦੋ ਨੇ ਰਾਜੀ ਨੂੰ ਵੀ ਛੋਟੇ ਹੁੰਦਿਆਂ ਤੋਂ ਸਮਝਾਉਣਾ ਸ਼ੁਰੂ ਕਰ ਦਿੱਤਾ ਸੀ ਕਿ ਇਹਨਾਂ ਸਾਰਿਆਂ ਵਿੱਚ ਕਿਵੇਂ ਰਹਿਣਾ, ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ, ਹਮੇਸ਼ਾ ਆਪਣਾ ਦਿਮਾਗ ਵਰਤਣਾ ਹੈ। ਆਖਿਰ ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਆ। ਇਸ ਲਈ ਸੁਣ ਸਾਰਿਆਂ ਦੀ ਲਈ, ਪਰ ਕਰੀਏ ਸਭ ਆਪਣੀ ਮਰਜ਼ੀ ਨਾਲ, ਸੋਚ ਸਮਝ ਕੇ। ਹੁਣ ਰਾਜੀ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਸਾਰਿਆਂ ਨੇ ਆਪਣੇ ਆਪਣੇ ਕੰਮ ਸਾਂਭ ਲਏ। ਅੱਜ ਰਾਜੀ ਦੀ ਮਹਿੰਦੀ ਤੇ ਲੇਡੀ ਸੰਗੀਤ ਦਾ ਦਿਨ ਸੀ। ਸਾਰੇ ਰਿਸ਼ਤੇਦਾਰ ਵੀ ਆ ਗਏ ਸੀ। ਘਰ ਅੱਜ ਭਰਿਆ ਪਿਆ ਸੀ। ਇਹਨਾਂ ਸਭ ਦੇ ਹੋਣ ਦੇ ਬਾਵਜੂਦ ਰਾਜੀ ਆਪਣੀ ਮਾਂ ਨੂੰ ਯਾਦ ਕਰ ਰਹੀ ਸੀ। ਜਿੰਨਾ ਚਾਅ ਮਾਂ ਨੂੰ ਹੁੰਦਾ, ਉਹ ਹੋਰ ਕਿਸੇ ਨੂੰ ਨਹੀਂ। ਦੇਰ ਰਾਤ ਤੱਕ ਗਾਉਣ ਵਜਾਉਣ ਹੁੰਦਾ ਰਿਹਾ। ਰਾਜੀ ਦੀ ਅੱਖ ਕਦੋਂ ਲੱਗ ਗਈ, ਉਹਨੂੰ ਪਤਾ ਹੀ ਨਹੀਂ ਲੱਗਿਆ। ਦੂਜੇ ਦਿਨ ਸਵੇਰੇ ਉਹਦੀ ਮਾਮੀ ਨੇ ਉਹਨੂੰ ਉਠਾਇਆ ਤੇ ਤਿਆਰ ਹੋਣ ਨੂੰ ਕਿਹਾ। ਥੋੜ੍ਹੀ ਦੇਰ ਵਿੱਚ ਬਿਊਟੀ ਪਾਰਲਰ ਵਾਲੀ ਵੀ ਆ ਗਈ ਰਾਜੀ ਨੂੰ ਤਿਆਰ ਕਰਨ। ਰਾਜੀ ਦੀਆਂ ਚਾਚੀਆਂ ਦੀਆਂ ਕੁੜੀਆਂ ਉਹਦੇ ਕੋਲ ਹੀ ਸੀ। 11:30 ਵਜੇ ਬਰਾਤ ਵੀ ਆ ਗਈ। ਸਰਬਜੀਤ ਘੋੜੀ 'ਤੇ ਬੈਠਾ ਜਮਾਂ ਰਾਜਿਆਂ ਵਾਂਗ ਲੱਗ ਰਿਹਾ ਸੀ। ਵਿਆਹ ਦੀਆਂ ਸਾਰੀਆਂ ਰਸਮਾਂ ਤੋਂ ਬਾਅਦ ਆਨੰਦ ਕਾਰਜ ਦਾ ਸਮਾਂ ਹੋ ਗਿਆ ਸੀ। ਸਾਰੇ ਜਣੇ ਗੁਰਦੁਆਰਾ ਸਾਹਿਬ ਪਹੁੰਚ ਗਏ ਸਨ। ਰਾਜੀ ਦੀਆਂ ਭੈਣਾਂ ਉਸ ਨੂੰ ਲੈ ਕੇ ਗੁਰਦੁਆਰਾ ਸਾਹਿਬ ਪਹੁੰਚ ਗਈਆਂ। ਦੁਲਹਨ ਦੇ ਲਾਲ ਚੂੜੇ ਵਿੱਚ ਰਾਜੀ ਬਹੁਤ ਸੁੰਦਰ ਲੱਗ ਰਹੀ ਸੀ। ਪੂਰੀ ਗੁਰਮਰਿਆਦਾ ਅਨੁਸਾਰ ਆਖਿਰ ਰਾਜੀ ਦਾ ਵਿਆਹ ਸੰਪੰਨ ਹੋ ਗਿਆ ਤੇ ਉਹ ਵਿਦਾ ਹੋ ਕੇ ਸਹੁਰੇ ਘਰ ਚਲੀ ਗਈ। ਰਾਜੀ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਸੀ। ਸਹੁਰੇ ਘਰ ਤਾਂ ਉਹਦਾ ਪਹਿਲਾਂ ਹੀ ਇੰਨਾ ਮਾਨ ਸਨਮਾਨ ਸੀ। ਉਹਦੀ ਸੱਸ ਉਹਦਾ ਬਹੁਤ ਚਾਅ ਲਾਡ ਕਰਦੀ ਸੀ। ਅਸਲ ਵਿੱਚ ਉਹਨੇ ਆਪਣੇ ਬੋਲ ਪੂਰੇ ਕੀਤੇ ਸੀ ਕਿ ਰਾਜੀ ਉਹਨਾਂ ਦੀ ਧੀ ਆ, ਨੂੰਹ ਨਹੀਂ। ਰਾਜੀ ਵੀ ਆਪਣੇ ਸਹੁਰੇ ਘਰ ਬਹੁਤ ਖੁਸ਼ ਆ। ਇੱਕ ਦੋ ਦਿਨ ਬਾਅਦ ਉਹ ਆਪਣੇ ਬਾਪੂ ਨੂੰ ਮਿਲਣ ਆਈ ਤੇ ਨਾਲੇ ਘਰ ਦੀ ਸਾਫ਼ ਸਫਾਈ ਵੀ ਕਰ ਜਾਂਦੀ ਆ। ਉਹਨੇ ਬੜੀ ਜ਼ਿੰਮੇਵਾਰੀ ਨਾਲ ਦੋਵੇਂ ਘਰ ਸਾਂਭੇ ਹੋਏ ਆ। ਕਿਸੇ ਨੂੰ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਦਿੰਦੀ।
ਇਹ ਕਹਾਣੀ ਲਿਖਣ ਦਾ ਵਿਚਾਰ ਮੇਰੇ ਮਨ ਵਿੱਚ ਇਸ ਲਈ ਆਇਆ ਕਿਉਂਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਜ਼ਿਆਦਾਤਰ ਨੂੰਹ ਸੱਸਾਂ ਦੀਆਂ ਲੜਾਈਆਂ ਦੇਖਣ ਨੂੰ ਸਾਹਮਣੇ ਆਉਂਦੀਆਂ ਅਤੇ ਦੂਸਰਾ ਧੀਆਂ ਨੂੰ ਹਮੇਸ਼ਾ ਬੇਗਾਨੀਆਂ ਕਿਹਾ ਜਾਂਦਾ। ਪਰ ਇਸ ਕੁੜੀ ਦੀ ਕਹਾਣੀ ਸੁਣ ਕੇ ਪਤਾ ਚੱਲਦਾ ਹੈ ਕਿ ਧੀ ਵਿਆਹ ਤੋਂ ਬਾਅਦ ਵੀ ਆਪਣੇ ਮਾਂ-ਬਾਪ ਨੂੰ ਸੰਭਾਲ ਸਕਦੀ ਆ। ਦੂਸਰਾ, ਉਹਨੂੰ ਸੱਸ ਸਹੁਰਾ ਵੀ ਇਹੋ ਜਿਹੇ ਮਿਲੇ ਜਿਨ੍ਹਾਂ ਨੇ ਉਹਦਾ ਇਸ ਗੱਲ ਵਿੱਚ ਸਾਥ ਦਿੱਤਾ। ਇਸ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਆ ਕਿ ਅਗਰ ਅੱਜ ਸੱਸ ਆਪਣੀ ਨੂੰਹ ਨੂੰ ਧੀ ਮੰਨ ਕੇ ਚੱਲੇ ਤਾਂ ਸਾਰੇ ਲੜਾਈ ਝਗੜੇ ਹੀ ਖਤਮ ਹੋ ਜਾਣ। ਧੰਨਵਾਦ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ।